ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਲੋਕ ਸਭਾ 2024 ਦੇ ਚੋਣਾਂ ਦਾ ਮਤਦਾਨ ਦਾ ਜਿਹੜਾ ਆਖਰੀ ਚਰਨ ਦਾ ਜਿਹੜਾ ਮਤਦਾਨ punjab ਦਾ ਜਿਹੜਾ 1 ਜੂਨ ਨੂੰ punjab ਵਿੱਚ ਮਤਦਾਨ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਪੂਰੀ bjp ਜਿਹੜੀ ਸਮੂਹ ਲੀਡਰਸ਼ਿਪ ਹੈ, ਕੇਂਦਰੀ ਮੰਤਰੀ ਨਾਲ ਪੂਰਾ ਜਿਹੜਾ ਰੁਖ ਹੈ punjab ਵੱਲ ਕੀਤਾ ਹੈ। ਲਗਾਤਾਰ ਜਿਹੜੀਆਂ ਸਮੂਹ ਲੀਡਰਸ਼ਿਪ ਹੈ ਉਹ punjab ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਜਾ ਕੇ ਆਪਣੇ bjp ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਆਮ ਜਨਤਾ ਕੋ 9 ਸਾਲ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਪਲਬਧੀਆਂ ਬਾਰੇ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟ ਦੇਣ ਦੀ ਅਪੀਲ ਕਰਦੀਆਂ। ਤੇ ਇਸ ਦੇ ਨਾਲ ਹੀ ਜਿਹੜੀ ਆ ਤੁਹਾਨੂੰ ਦੱਸ ਦਈਏ ਕਿ ਕੱਲ ਜਲੰਧਰ ਵਿਖੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਵਿਸ਼ੇਸ਼ ਜਿਹੜੀ ਫਤਿਹ ਰੈਲੀ ਕੀਤੀ ਗਈ ਸੀ। ਤਮਾਮ ਜਿਹੜੇ bjp ਵਰਕਰਾਂ ਦਾ ਇੱਥੇ ਜਿਹੜਾ ਇੱਕ ਜਨ ਸੈਲਾਬ ਆਇਆ ਸੀ, ਉਹ ਦੇਖਦੇ ਹੀ ਬਣਦਾ ਸੀ ਕਿ punjab ਦੀ ਜਿਹੜੀ ਆਵਾਮ ਹੈਗੀ ਆ ਉਹ ਮੋਦੀ ਸਰਕਾਰ ਨੂੰ ਤੀਸਰੀ ਵਾਰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੀ ਹੈ। ਤਾਂ ਉਹ ਕਿਤੇ ਨਾ ਕਿਤੇ punjab ਦਾ ਜਿਹੜਾ ਆਖਰੀ ਚਰਨ ਦਾ ਮਤਦਾਨ ਹੋਊਗਾ, ਕੇਂਦਰ ਦੀ ਜਿਹੜੀ ਪੂਰੀ ਜਿਹੜੀ ਲੀਡਰਸ਼ਿਪ ਹੈ punjab ਦੌਰੇ ਤੇ ਹੈ। ਤੇ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲੰਧਰ ਸੀ ਤੇ ਕੱਲ ਯਾਨੀ ਕਿ 26 ਮਈ ਨੂੰ ਭਾਰਤ ਦੇ ਗ੍ਰਹਿ ਮੰਤਰੀ Amit Shah Ludhiana ਦੀ ਦਾਣਾ ਮੰਡੀ ਵਿੱਚ ਆ ਗਏ ਤੇ ਤਿਆਰੀ ਚੱਲਦੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ Ludhiana ਦੀ ਦਾਣਾ ਮੰਡੀ ਦੀਆਂ, ਜਿੱਥੇ ਕੱਲ ਭਾਰਤ ਦੇ ਗ੍ਰਹਿ ਮੰਤਰੀ Amit Shah Ludhiana ਦੇ ਇਸ ਦਾਣਾ ਮੰਡੀ ਵਿੱਚ ਆ ਕੇ ਇੱਕ ਵਿਸ਼ਾਲ ਰੈਲੀ ਨੂੰ ਸੰਬੋਧਨ ਕਰਨਗੇ। ਤੋਂ ਤਿਆਰੀਆਂ ਜਿਹੜੀਆਂ ਲਗਾਤਾਰ ਇੱਕ ਦਿਨ ਪਹਿਲਾਂ ਹੀ ਸ਼ੁਰੂ ਹੋ ਗਈਆਂ। ਤਾਂ ਜਿਸ ਦੇ ਤੁਹਾਨੂੰ ਦੱਸਦੀ ਕਿ ਲਗਾਤਾਰ ਜਿਹੜੀ ਸੈਂਟਰ ਤੋਂ ਜਿਹੜੀ ਆ ਪੁਲਿਸ ਵੀ ਇੱਥੇ ਪਹੁੰਚ ਚੁੱਕੀ, ਕੱਲ੍ਹ ਹੀ ਪਹੁੰਚ ਚੁੱਕੀ ਸੀ। punjab ਪੁਲਿਸ ਤੋਂ ਇਲਾਵਾ ਜਿਹੜੀ ਸੈਂਟਰ ਦੀ ਪੁਲਿਸ ਵੀ ਤਮਾਮ ਇੱਥੇ ਸੁਰੱਖਿਆ ਦੇ ਪ੍ਰਬੰਧ ਕੀਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਹੀ ਕਾਫੀ ਜਿਹੜੀ ਇਸ Amit Shah ਦੀ ਜਿਹੜੀ ਰੈਲੀ ਨੂੰ Ludhiana ਵਿੱਚ ਇੱਕ ਬਹੁਤ ਮਹੱਤਵ ਦਿੱਤਾ ਜਾ ਰਿਹਾ, ਕਿਉਂਕਿ ਲਗਾਤਾਰ ਜਿਹੜੀ ਕੇਂਦਰ ਦੀ ਜਿਹੜੀ ਸਮੂਹ ਲੀਡਰਸ਼ਿਪ ਹੈ, ਮੰਤਰੀ ਹੈਗੇ, ਉਹ ਲਗਾਤਾਰ punjab ਦਾ ਰੁਖ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੀ ਕੱਲ੍ਹ ਦੀ ਜਲੰਧਰ ਦੀ ਫਤਿਹ ਰੈਲੀ ਸੀ ਤਾਂ ਭਾਜਪਾ ਵਰਗੇ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਤੇ ਤਿਆਰੀਆਂ ਜਿਹੜਾ ਲਗਾਤਾਰ ਚੱਲ ਰਹੀਆਂ ਤੇ ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ, ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਕੱਲ੍ਹ ਦੇ, ਤਾਂ ਗੱਲਬਾਤ ਕਰਦੇ ਹਾਂ। ਫਸੀ ਭਾਈ, ਕੀ ਨਾਮ ਤੁਹਾਡਾ?
ਮੇਰਾ ਜੀ ਲੱਕੀ ਸ਼ਰਮਾ, ਮੈਂ ਜ਼ਿਲ੍ਹਾ ਉਪਾਧਿਅਕਸ਼ ਭਾਜਪਾ ਜੀ।
ਭਾਈ, ਕਿੱਦਾਂ ਬਈ ਕੱਲ Amit Shah, ਕੱਲ ਪ੍ਰਧਾਨ ਮੰਤਰੀ ਪਹਿਲਾਂ ਨਰਿੰਦਰ ਮੋਦੀ ਜਲੰਧਰ ਦੀ ਫਤਿਹ ਰੈਲੀ ਸੀ, ਤਮਾਮ ਜਿਹੜਾ ਇੱਕ ਸੈਲਾਬ ਆਇਆ ਸੀ ਭਾਜਪਾ ਵਰਕਰਾਂ ਦਾ, ਅੱਜ ਕੱਲ ਯਾਨੀ 26 ਤਰੀਕ ਨੂੰ Ludhiana ਵਿਖੇ Amit Shah ਜੀ ਆਏ, ਕਿਸ ਤਰ੍ਹਾਂ ਦੇਖਦੇ ਸੀ?
ਦੇਖੋ ਜੀ, ਜਿਹੜਾ punjab ਦਾ ਸੀਨ ਬਦਲ ਰਿਹਾ, punjab ਦੇ ਵਿੱਚ ਅਸੀਂ ਦੇਖ ਰਹੇ ਹਾਂ ਚਾਰੋਂ ਪਾਸੇ ਭਾਜਪਾ ਦੀ ਹੁਣ ਧੂਮ ਮਚੀ ਹੋਈ ਹੈ। ਜਿਵੇਂ ਕਿ ਕੱਲ੍ਹ ਮੋਦੀ ਜੀ ਆਏ ਆ, ਉੱਥੇ ਜਨ ਸੈਲਾਬ ਦੇਖਣ ਵਾਲਾ ਸੀ, ਔਰ ਕੱਲ੍ਹ ਸੰਡੇ ਨੂੰ Amit Shah ਜੀ ਆ ਰਹੇ ਆ ਇੱਥੇ 3 ਵਜੇ, ਔਰ ਇੱਥੇ ਵੀ ਜਨ ਸੈਲਾਬ ਦੇਖਣ ਵਾਲਾ ਹੋਏਗਾ। ਔਰ ਇੱਥੇ ਤਾਂ ਮਹਿਸੂਸ ਹੋਏਗਾ ਕਿ punjab ਦੀ ਜਿਹੜੀ ਜਨਤਾ ਭਾਰਤੀ ਜਨਤਾ ਪਾਰਟੀ ਨੂੰ ਕਿੰਨਾ ਪਸੰਦ ਕਰਨ ਲੱਗ ਗਈ ਹੈ। ਮੋਦੀ ਦੀ ਨੀਤੀਆਂ ਨੂੰ ਦੇਖਦੇ ਹੋਏ, ਉਹਨਾਂ ਨੂੰ ਪਸੰਦ ਕਰਦੇ ਹੋਏ, ਤੇ ਉਮੀਦ ਆ ਕਿ ਇੱਥੇ ਵੀ ਭਾਜਪਾ ਦਾ ਪਰਚਮ ਅਸੀਂ ਬੜੀ ਵਧੀਆ ਤਰੀਕੇ ਨਾਲ ਬੁਲੰਦੀ ਨਾਲ ਲਹਿਰਾਵਾਂਗੇ।
ਹਾਂ, 3 ਵਜੇ ਦੀ ਗੱਲ ਕਰੀਏ, ਕਿੰਨੇ ਵਜੇ ਇੱਥੇ Amit Shah ਆਉਣਗੇ ਤੇ ਸੰਬੋਧਨ ਕਿੰਨੇ ਵਜੇ ਕਰਨਗੇ?
ਟਾਈਮ ਤਾਂ 3 ਵਜੇ ਦਿੱਤਾ ਜੀ, ਬਾਕੀ ਸਮੇਂ ਆ, ਸਮੇਂ ਥੋੜ੍ਹਾ ਬਹੁਤਾ ਉੱਪਰ ਥੱਲੇ ਹੁੰਦਾ ਰਹਿੰਦਾ, ਅੱਧਾ ਘੰਟਾ ਉੱਪਰ ਤੇ ਕੁਛ ਨੀਚੇ ਵੀ ਹੋ ਸਕਦਾ।
ਹਾਂਜੀ ਹਾਂਜੀ ਕਿਸ ਤਰ੍ਹਾਂ Amit Shah ਦੇ ਇੱਥੇ ਆ ਕਿਸ ਤਰ੍ਹਾਂ ਕਿੱਦਾਂ ਪਹੁੰਚਣਗੇ ਹੈਲੀਪੈਡ?
Amit Shah ਜੀ ਹੈਲੀਪੈਡ ਤੇ ਆਉਣਗੇ। ਹੈਲੀਪੈਡ ਬਿਲਕੁਲ ਦਾਣਾ ਮੰਡੀ ਦੀ ਬੈਕ ਸਾਈਡ ਤੇ ਬਣਿਆ, ਫੁੱਟਬਾਲ ਗਰਾਊਂਡ ਹੈਗਾ ਉੱਥੇ ਬਣਿਆ, ਤੇ ਉੱਥੋਂ ਉਤਰਨਗੇ, ਉੱਥੋਂ ਫਿਰ ਸਿੱਧੇ ਰੈਲੀ ਸਥਲ ਤੇ ਪਹੁੰਚਣਗੇ।
ਸੋ ਤੁਹਾਨੂੰ ਦੱਸ ਦੇ ਕਿ ਕੱਲ Amit Shah ਜੀ Ludhiana ਦੀ ਦਾਣਾ ਮੰਡੀ ਵਿਖੇ ਇੱਕ ਵਿਸ਼ਾਲ ਰੈਲੀ ਸੰਬੋਧਨ ਤੇ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਿੱਛੇ ਇੱਕ ਸਾਈਡ ਦੇ ਉੱਪਰ ਜਿਹੜਾ Amit Shah ਦੀ ਜਿਹੜਾ ਇੱਥੇ ਪਹੁੰਚਣ ਤੇ ਇੱਕ ਹੈਲੀਪੈਡ ਦਾ ਇੰਤਜ਼ਾਮ ਕੀਤਾ ਗਿਆ, ਹੈਲੀਪੈਡ ਬਣ ਰਿਹਾ। ਆਓ ਤੁਹਾਨੂੰ ਪਹਿਲਾਂ ਇਸ ਜਗ੍ਹਾ ਦੀਆਂ ਜਿਹੜੀਆਂ ਹੈਲੀਪੈਡ ਬਣ ਰਿਹਾ ਦਾਣਾ ਮੰਡੀ ਦੇ ਵਿੱਚ ਤੁਹਾਨੂੰ ਵੀ ਤਸਵੀਰਾਂ ਦਿਖਾਉਂਦੇ ਹਾਂ। ਇਹ ਹੈਲੀਪੈਡ ਦੀਆਂ ਤਿਆਰੀਆਂ ਚੱਲ ਰਹੀਆਂ, ਆਓ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਹੈਲੀਪੈਡ ਦੀਆਂ। ਸੋ ਇਹ ਉਹ ਜਗ੍ਹਾ ਹੈ ਦਾਣਾ ਮੰਡੀ ਜਿੱਥੇ ਕੱਲ ਭਾਰਤ ਦੇ ਗ੍ਰਹਿ ਮੰਤਰੀ Amit Shah ਤੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦਾ ਹੈਲੀਪੈਡ ਯਾਨੀ ਕਿ ਹੈਲੀਕਾਪਟਰ ਇੱਥੇ ਲੈਂਡ ਹੋਊਗਾ। ਇਹ ਉਹ ਜਗ੍ਹਾ ਜਿੱਥੇ ਤਿਆਰੀਆਂ ਇਸ ਟਾਈਮ ਚੱਲਦੀਆਂ ਪਈਆਂ ਤੇ ਕੱਲ ਤਕਰੀਬਨ ਸਮਾਂ 3 ਵਜੇ ਸਮਾਂ ਦੱਸਿਆ ਜਾ ਰਿਹਾ ਜਦੋਂ ਗ੍ਰਹਿ ਮੰਤਰੀ Amit Shah ਤੇ ਇਸ ਦੇ ਨਾਲ ਹੀ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਇਸ ਜਗ੍ਹਾ ਦੇ ਉੱਪਰ ਉਹਨਾਂ ਦਾ ਹੈਲੀਕਾਪਟਰ ਲੈਂਡ ਕਰਕੇ ਤਾਂ ਇਸ ਤੇ ਬਿਲਕੁਲ ਮਾਤਰ 100 ਗਜ ਦੀ ਜਿਹੜੀ ਦੂਰੀ ਤੇ ਜਿਹੜਾ ਉਹਨਾਂ ਦਾ ਇੱਕ ਜਿਹੜਾ ਕੱਲ ਰੈਲੀ ਦਾ ਜਿਹੜਾ ਸਥਾਨ ਹੈਗਾ, ਬਿਲਕੁਲ ਤਸਵੀਰਾਂ ਬਿਲਕੁਲ ਸਾਹਮਣੇ ਪਿੱਛੇ ਤਸਵੀਰਾਂ ਹੈਗੀਆਂ, ਹੈਲੀਪੈਡ ਦੇ ਬਿਲਕੁਲ ਸਾਹਮਣੇ ਉਹ ਤਸਵੀਰਾਂ ਸ਼ੈੱਡ ਬਣੀਆਂ। Ludhiana ਦੀ ਦਾਣਾ ਮੰਡੀ ਹੈਗੀ ਆ ਜਲੰਧਰ ਬਾਈਪਾਸ ਦੇ ਕੋਲ, ਜਿੱਥੇ ਕੱਲ ਭਾਰਤ ਦੇ ਗ੍ਰਹਿ ਮੰਤਰੀ Amit Shah ਅਤੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ bjp ਦੇ ਵਰਕਰਾਂ ਤੇ ਸਮੂਹ ਲੀਡਰਸ਼ਿਪ ਨੂੰ ਸੰਬੋਧਨ ਕਰਨਗੇ ਤੇ Ludhiana ਦੇ ਹੀ bjp ਦੇ ਉਮੀਦਵਾਰ ਰਮਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ Ludhiana ਵਾਸੀਆਂ ਨੂੰ ਵੋਟ ਦੇਣ ਲਈ ਅਪੀਲ ਕਰਨਗੇ। ਸੋ ਕਿਤੇ ਨਾ ਕਿਤੇ ਸਮੂਹ ਜਿਹੜੀ bjp ਦੀ ਲੀਡਰਸ਼ਿਪ ਹੈ, ਚਾਹੇ ਉਹ ਕੇਂਦਰੀ ਮੰਤਰੀ ਕੇਂਦਰ ਦੇ ਮੰਤਰੀ ਹੋਣ, ਚਾਹੇ ਉਹ punjab ਦਾ ਸਮੂਹ ਲੀਡਰਸ਼ਿਪ ਅੱਜ ਹੁਣ punjab ਦੇ ਸਾਰੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰਨ ਲਈ ਜਿਹੜੀ ਆ ਸਿਰਫ 4 ਦਿਨ ਦਾ ਵਕਫਾ ਰਹਿ ਗਿਆ, ਪੂਰੀ ਆਪਣੀ ਉਹਨਾਂ ਦੀ ਤਿਆਰੀ ਦੀ ਬਿਲਕੁਲ ਝੋਕ ਦਿੱਤੀ ਹੈ। ਤੇ ਇਹ ਤਸਵੀਰਾਂ ਦਿਖਾ ਰਹੇ ਹੋ, ਇੱਥੇ ਆਹ ਜਗ੍ਹਾ ਤੇ ਹੈਲੀਪੈਡ ਬਣੇ ਤੇ ਇਹ ਜਿਹੜਾ ਮਾਰਕ ਕੀਤੇ ਗਏ ਨਿਸ਼ਾਨ ਹੈਗੇ ਆ, ਇਹ ਮਾਰਕ ਕੀਤੇ ਨਿਸ਼ਾਨ ਹੈਗੇ ਇੱਥੇ ਹੈਲੀਕਾਪਟਰ। ਆਹ ਉਹ ਜਗ੍ਹਾ ਹੈਗੀ ਆ ਜਿੱਥੇ ਕੱਲ ਤਕਰੀਬਨ 3 ਵਜੇ ਗ੍ਰਹਿ ਮੰਤਰੀ Amit Shah ਦਾ ਜਿਹੜਾ ਹੈਲੀਕਾਪਟਰ ਇੱਥੇ ਲੈਂਡ ਕਰੇਗਾ। ਤਾਂ ਬਿਲਕੁਲ ਤਕਰੀਬਨ 100 ਗਜ ਦੀ ਦੂਰੀ ਤੇ ਉੱਤੇ Amit Shah ਜਿਹੜੀ ਉੱਥੇ ਰੈਲੀ ਨੂੰ ਸੰਬੋਧਨ ਕਰਨਗੇ। ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਕੱਲ Ludhiana ਜਲੰਧਰ ਵਿਖੇ ਜਿਹੜੀ ਫਤਿਹ ਰੈਲੀ ਕੀਤੀ ਗਈ, ਕਾਫੀ ਤਮਾਮ punjab ਦੇ ਤਕਰੀਬਨ ਸਮੂਹ ਲੀਡਰਸ਼ਿਪ ਦੇ ਨਾਲ ਤਮਾਮ bjp ਵਰਕਰ ਉੱਥੇ ਸ਼ਮੂਲੀਅਤ ਕੀਤੀ ਆ। ਤਾਂ ਮੋਦੀ ਵੱਲੋਂ punjab ਲਈ ਕਾਫੀ ਕੁਝ ਕਰਨ ਦੀਆਂ, ਕਾਫੀ ਕੁਝ ਸ਼ਹਿਰ ਦੀਆਂ, punjab ਦੀ ਨੁਹਾਰ ਬਦਲਣ ਦੀ ਵੀ ਗੱਲ ਆਖੀ ਗਈ। ਸੋ ਸਿਰਫ 4 ਦਿਨ ਦਾ ਵਕਫਾ ਰਹਿ ਗਿਆ ਤਾਂ ਪੂਰੀ bjp ਦੀ ਸਮੂਹ ਲੀਡਰਸ਼ਿਪ, ਕੇਂਦਰੀ ਜਿਹੜੀ ਲੀਡਰਸ਼ਿਪ ਹੈਗੀ ਆ, ਉਹ punjab ਦੌਰੇ ਤੇ ਹੈਗੇ ਆ। ਅੰਤਿਮ ਚਰਨ ਦਾ ਇਹ ਮਤਦਾਨ ਹੋਣਗੇ। ਤੋ ਇਹ ਉਹ ਜਗ੍ਹਾ ਜਿੱਥੇ ਕੱਲ Amit Shah ਦਾ ਹੈਲੀਕਾਪਟਰ ਲੈਂਡ ਕਰੇਗਾ।
ਸੋ 26 ਮਈ ਨੂੰ Ludhiana ਦੀ ਦਾਣਾ ਮੰਡੀ ਵਿਖੇ ਕੱਲ ਭਾਰਤ ਦੇ ਗ੍ਰਹਿ ਮੰਤਰੀ Amit Shah ਦਾ ਜਦੋਂ 3 ਵਜੇ ਤਕਰੀਬਨ ਇੱਥੇ ਹੈਲੀਪੈਡ ਜਿਹੜਾ ਬਣਿਆ ਹੋਇਆ, ਉਹ ਤੁਹਾਨੂੰ ਤਸਵੀਰਾਂ ਦਿਖਾਈਆਂ, ਜੋ 3 ਵਜੇ ਇੱਥੇ ਹੈਲੀਕਾਪਟਰ ਨਾਲ ਲੈਂਡ ਹੋ ਗਿਆ ਤਾਂ ਮਾਤਰ 100 ਗਜ ਦੂਰੀ ਤੇ ਉਹਨਾਂ ਦਾ ਜਿਹੜੀ ਰੈਲੀ ਦਾ ਜਿਹੜਾ ਪੰਡਾਲ ਲੱਗਿਆ ਹੋਇਆ। ਤਾਂ ਗੱਲਬਾਤ ਕਰਦੇ ਹਾਂ ਕਾਤੰਦੂ ਸ਼ਰਮਾ ਜੀ ਨਾਲ। ਕਾਤੰਦੂ, ਕਿਸ ਤਰ੍ਹਾਂ ਦੇਖਦੇ ਹੋ, ਕੱਲ ਇੱਕ ਜਲੰਧਰ ਰੈਲੀ ਹੋਈ ਸੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਬੜਾ ਜਨ ਸੈਲਾਬ ਆਇਆ ਸੀ। ਅੱਜ ਕੱਲ ਫਿਰ 26 ਮਈ ਨੂੰ ਭਾਰਤ ਦੇ ਗ੍ਰਹਿ ਮੰਤਰੀ Amit Shah ਦੀ ਰੈਲੀ Ludhiana ਵਿਖੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, punjab ਦੇ ਵਿੱਚ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਤੀਸਰੀ ਰੈਲੀ ਜਲੰਧਰ 'ਚ ਹੋਈ ਹੈ। ਸਵੇਰੇ ਦੀਨਾਨਗਰ ਸੀ, ਇੱਕ ਦਿਨ ਪਹਿਲਾਂ ਪਟਿਆਲੇ ਹੋਈ। ਕੱਲ ਜਿੰਨਾ ਜਨ ਸੈਲਾਬ ਉਸ ਰੈਲੀ 'ਚ ਉਮੜਿਆ ਹੋਇਆ ਸੀ ਪੂਰੇ punjab 'ਚ, ਉਹਨੂੰ ਦੇਖਦੇ ਹੋਏ ਅਸੀਂ ਦੇਸ਼ ਦੇ ਗ੍ਰਹਿ ਮੰਤਰੀ ਆਦਰਨੀय ਸ਼੍ਰੀ ਬੜੇ ਭਾਈ Amit Shah ਜੀ ਦੀ ਰੈਲੀ ਦਾ ਪੁਖਤਾ ਇੰਤਜ਼ਾਮ ਬਹੁਤ ਵਧੀਆ ਕੀਤੇ ਨੇ। 10,000 ਦੇ ਕਰੀਬ ਕੁਰਸੀ ਲੱਗ ਚੁੱਕੀ ਹੈ। ਲੋਕਾਂ ਦੇ ਵਾਸਤੇ ਪੱਖੇ, ਕੂਲਰ, ਪਾਣੀ, ਲੱਸੀ, ਹਰ ਤਰ੍ਹਾਂ ਦੀ ਵਿਵਸਥਾ ਕਰ ਰਹੇ ਹਾਂ ਵੀ ਗਰਮੀ ਦੇ ਵਿੱਚ ਕਿਸੇ ਵੀ ਕਾਰਜਕਰਤਾ ਨੂੰ ਜਾਂ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਔਰ ਇੱਕ ਚੀਜ਼ ਹੋਰ ਦੱਸਣੀ ਚਾਹਾਂਗਾ ਤੁਹਾਨੂੰ ਵੀ ਕੱਲ੍ਹ ਦਾ ਜਿਹੋ ਜਿਹਾ ਜਨ ਸੈਲਾਬ ਅਸੀਂ ਆਪਣੇ ਜ਼ਿੰਦਗੀ 'ਚ ਦੇਖਿਆ ਮੋਦੀ ਜੀ ਦੀ ਰੈਲੀ 'ਚ punjab 'ਚ, ਉਹਨੂੰ ਦੇਖਦੇ ਹੋਏ ਮੈਨੂੰ ਲੱਗਦਾ ਵੀ Amit Shah ਜੀ ਰੈਲੀ 'ਚ ਵੀ ਬਹੁਤ ਵੱਡਾ ਜਨ ਸੈਲਾਬ ਆਏਗਾ।
ਕਿਸ ਤਰ੍ਹਾਂ ਦੇਖਦੇ ਹੋ ਵੀ ਹੈਲੀਪੈਡ ਦਾ ਵਿਸ਼ੇਸ਼ ਇੰਤਜ਼ਾਮ ਕੀਤਾ ਗਿਆ, ਬਿਲਕੁਲ 100 ਗਜ ਦੂਰੀ ਤੇ ਹੈਲੀਪੈਡ ਬਣਾਇਆ ਗਿਆ ਤਾਂ ਪੂਰਾ ਪੁਖਤਾ ਇੰਤਜ਼ਾਮ ਹੈ, ਸੈਂਟਰ ਦੀ ਫੋਰਸ ਇੱਥੇ ਆ ਚੁੱਕੀ ਹੈ, ਇੱਥੇ ਵੀ ਕਾਫੀ ਪੁਖਤਾ ਇੰਤਜ਼ਾਮ ਕੀਤੇ ਪੁਲਿਸ ਦੇ। ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਵੀ ਇੱਕ ਇਤਿਹਾਸਿਕ ਰੈਲੀ ਹੋ ਜਾਊਗੀ punjab ਦੀ, Ludhiana ਵਾਸਤੇ, ਖਾਸ ਕਰਕੇ ਰਵਨੀਤ ਸਿੰਘ ਬਿੱਟੂ ਵਾਸਤੇ?
ਦੇਖੋ, ਲੋਕ ਸਭਾ ਦਾ ਚੁਣਾਵ ਹੀ punjab ਦੇ ਵਾਸਤੇ ਇਤਿਹਾਸਿਕ ਚੁਣਾਵ ਹੋਣ ਵਾਲਾ ਹੈ ਔਰ ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਨਾਲ ਪਬਲਿਕ ਨੂੰ ਬੇਨਤੀ ਵੀ ਕਰਨ ਲੱਗਾ ਵੀ 1 ਤਰੀਕ ਨੂੰ ਜਾ ਕੇ ਕਮਲ ਦੇ ਫੁੱਲ ਤੇ ਵੋਟ ਤਾਂ ਪਾਉਣ। ਔਰ punjab ਦੀ ਪਬਲਿਕ ਇਹੋ ਜਿਹਾ ਹੁੰਗਾਰਾ ਸਾਨੂੰ ਦੇ ਰਹੀ ਹੈ ਵੀ ਅਸੀਂ ਲੋਕ ਸਭਾ ਦੇ ਵਿੱਚ punjab ਦੇ ਵਿੱਚ bjp ਬੰਪਰ ਵੋਟਾਂ ਦੇ ਨਾਲ ਅੱਗੇ ਆਏਗੀ ਔਰ ਸੀਟਾਂ ਜਿੱਤੇਗੀ।
ਸੋ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਗ੍ਰਹਿ ਮੰਤਰੀ Amit Shah ਕੱਲ 26 ਮਈ ਨੂੰ Ludhiana ਦੀ ਦਾਣਾ ਮੰਡੀ ਵਿੱਚ ਇੱਕ ਵਿਸ਼ਾਲ ਰੈਲੀ ਨੂੰ ਸੰਬੋਧਨ ਕਰਨਗੇ ਤੇ ਤਮਾਮ ਭਾਜਪਾ ਵਰਕਰਾਂ ਵੱਲੋਂ ਕਾਫੀ ਇਸ ਰੈਲੀ ਨੂੰ ਦੇਖ ਕੇ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੇ ਇਸ ਦੇ ਨਾਲ ਹੀ ਜਿਹੜੀਆਂ ਇਹਦੇ ਤਿਆਰੀਆਂ ਲਗਾਤਾਰ 2 ਦਿਨ ਤੋਂ ਚੱਲਦੀਆਂ ਆ ਰਹੀਆਂ ਤੇ ਬਕਾਇਦਾ ਹੈਲੀਪੈਡ ਬਣ ਚੁੱਕਾ, ਹੈਲੀਪੈਡ ਦੀ ਤਿਆਰੀਆਂ ਚੱਲ ਰਹੀਆਂ ਤੇ ਕੱਲ ਤਕਰੀਬਨ 3 ਵਜੇ Ludhiana ਦੀ ਦਾਣਾ ਮੰਡੀ ਵਿਖੇ ਜਲੰਧਰ ਬਾਈਪਾਸ ਦੇ ਕੋਲ Amit Shah ਦਾ ਹੈਲੀਪੈਡ ਲੈਂਡ ਹੁੰਦੇ ਸਾਰ 3 ਵਜੇ ਇਸ ਦਾਣਾ ਮੰਡੀ ਵਿੱਚ ਭਾਰਤ ਦੇ ਗ੍ਰਹਿ ਮੰਤਰੀ Amit Shah Ludhiana ਦੇ ਜਿਹੜੇ bjp ਦੇ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ Ludhiana ਵਾਸੀਆਂ ਤੋਂ ਉਹਨਾਂ ਦੇ ਹੱਕ ਦੇ ਵਿੱਚ ਮਤਦਾਨ ਕਰਨ ਦੀ ਅਪੀਲ ਕਰਨਗੇ। ਸੋ ਕਿਤੇ ਨਾ ਕਿਤੇ ਕੇਂਦਰ ਦੀ ਪੂਰੀ ਸਮੂਹ bjp ਲੀਡਰਸ਼ਿਪ ਜਿਹੜੀ, ਚਾਹੇ ਉਹ ਮੁੱਖ ਮੰਤਰੀ ਹੋਣ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਜਿਹੜੇ ਮੰਤਰੀ ਵੱਡੇ ਹੋਣ, ਉਹ ਸਾਰਿਆਂ ਨੇ ਜਿਹੜੀ ਆਪਣੀ ਜਿਹੜੀ ਤਾਕਤ ਹੈ punjab ਦੇ ਵਿੱਚ ਲਾ ਦੇਊਗੀ। ਆਖਰੀ ਚਰਨ ਦਾ ਮਤਦਾਨ punjab ਦੇ ਵਿੱਚ 1 ਜੂਨ ਨੂੰ ਹੋਣ ਜਾ ਰਿਹਾ, ਤਾਂ ਭਾਰਤ ਦਾ ਸਭ ਤੋਂ ਲੋਕਤੰਤਰ ਦਾ ਮਹਾਕੁੰਭ ਜਿਹੜਾ ਲਾਸਟ ਚਰਨ ਦਾ ਜਿਹੜਾ ਮਤਦਾਨ ਹੈ 1 ਜੂਨ ਨੂੰ ਹੋਵੇਗਾ। ਤਾਂ ਭਾਜਪਾ ਦੇ ਜਿਹੜੇ ਤਮਾਮ ਸਮੂਹ ਲੀਡਰਸ਼ਿਪ ਵੱਲੋਂ ਆਪਣੇ ਜਿਹੜੇ bjp ਦੇ punjab ਦੀਆਂ 13 ਸੀਟਾਂ ਦੇ ਉੱਪਰ ਜਿਹੜੀ ਜਿੱਤ ਦਾ ਵੀ ਐਲਾਨ ਕਰਨ ਦੀ ਵੀ ਗੱਲ ਆਖੀ ਗਈ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।